ਕੋਈ ਨਹੀਂ, ਇੱਥੇ ਅੰਦਰ ਬਾਹਰ ਲੈ ਗਏ ਇੱਥੇ ਡੈਡੀ ਅੰਦਰ ਆ ਬੂਹੇ ਨਿਆਣੇ ਹੀ ਇੱਥੇ।
ਓਏ ਆਵੇ, ਮੈਂ ਤੇਰੇ ਕੋਲ ਆ ਗਿਆ। ਉਹ ਮੈਨੂੰ ਕਹਿੰਦੀ ਤੂੰ ਮੇਰੇ ਲਾਗੇ।
ਲਾਗੇ।
ਅੱਜ ਮੈਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕੀ ਰੋਜੀ ਆ, ਰੋਜੀ ਪਤਨੀ ਸੂਰਜ ਮਸੀਹ ਵਾਸੀ ਅਹਿਮਦਾਬਾਦ, ਜਿਹਦੀ ਅਕਾਲ ਹਸਪੀਟਲ ਮੌਤ ਹੋ ਗਈ ਆ। ਉਹ ਮੈਂ ਇੱਥੋਂ ਇੱਥੋਂ ਆਣ ਕੇ ਪਤਾ ਕੀਤਾ ਹਸਪੀਟਲੋਂ, ਜਿਨ੍ਹਾਂ ਦੱਸਿਆ ਵੀ ਇੱਕੀ ਤਰੀਕ ਨੂੰ ਐਡਮਿਟ ਹੋਈ ਸੀ, ਬਾਈ ਨੂੰ ਇਹਦੇ ਬੱਚਾ ਹੋਇਆ ਆਪਰੇਟ ਨਾਲ ਤੇ ਅੱਜ ਸੁਬਾਹ ਦੀ ਡੈਥ ਹੋ ਗਈ ਆ। ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ, ਉਹ ਇਹ ਇਲਜ਼ਾਮ ਲਾਉਂਦੇ ਨੇ ਕਿ ਅਕਾਲ ਹਸਪੀਟਲ ਦੇ ਡਾਕਟਰਾਂ ਦੀ ਅਣਗਹਿਲੀ ਕਰਕੇ ਮੌਤ ਹੋਈ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ, ਅਸੀਂ ਇਹਦਾ ਪੋਸਟਮਾਰਟਮ ਕਰਾਉਂਦੇ ਆ, ਬੋਰਡ ਬਣਾ ਕੇ ਪੋਸਟਮਾਰਟਮ ਦੌਰਾਨ ਜੇ ਉਹ ਆ ਜਾਏਗਾ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਏ। ਇਹ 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 ਗੱਲਾਂ ਤੇ ਸਾਰੀਆਂ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਣਗਹਿਲੀ ਨਾਲ ਮੌਤ ਹੋਈ ਹੈ, ਕਿਸ ਕਿਹਦੇ ਕਰਕੇ ਹੋਈ।
ਇਹ ਜੀ ਤਿੰਨ ਚਾਰ ਦਿਨ ਤੋਂ ਪੇਸ਼ੈਂਟ ਆਇਆ ਸੀਗਾ ਤੇ ਇਹਦਾ ਆਪਰੇਟ ਕੀਤਾ ਸਰਜਨ ਨੇ। ਅੱਜ ਸਵੇਰੇ ਨੂੰ ਕੋਈ ਪ੍ਰੋਬਲਮ ਆਈ ਕੋਈ ਚਾਰ ਸਾਢੇ ਚਾਰ ਵਜੇ, ਉਦੋਂ ਮੈਨੂੰ ਫੋਨ ਗਿਆ, ਮੈਂ ਅਸਲ ਸਟਾਫ ਨੂੰ ਘੱਲਿਆ ਵੀ ਜਾ ਕੇ ਦੇਖੋ। ਫਿਰ ਡਾਕਟਰ ਸਾਹਿਬ ਵੀ ਆ ਗਏ, ਉਹਨਾਂ ਨੇ ਮੈਨੂੰ ਦਿੱਤਾ ਜੋ ਫਸਟ ਏਡ ਦੇਣੀ ਸੀ ਅਤੇ ਉਸ ਤੋਂ ਬਾਅਦ ਫਿਰ ਰੈਫਰ ਕੀਤਾ ਇਹਨੂੰ ਸਰਬਸੁੱਖ, ਉੱਥੇ ਇਹਨਾਂ ਦੀ ਡੈਥ ਹੋ ਗਈ।
ਹੂੰ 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 ਠੀਕ ਹੈ।
ਸਰਜਰੀ ਹੋਈ ਬੱਚਾ ਵੈਸੇ।
ਤੇ ਡਾਕਟਰ ਤੁਹਾਡੇ ਕੋਲ ਇੱਥੇ ਖੁਦ ਦੇ ਆਪਣੇ ਅਵੇਲੇਬਲ ਹੈ ਕਿ ਬਾਹਰੋਂ ਲਿਆਂਦੇ ਤੁਸੀਂ?
ਡਾਕਟਰ ਰਾਜਵੀਰ ਬਾਜਵਾ ਆਉਂਦੇ ਨੇ ਸਾਡੇ ਕੋਲ, ਮੇਰਾ ਬੇਟਾ ਆਪਣਾ ਡਾਕਟਰ ਆ।
ਅੱਛਾ ਜੀ, ਠੀਕ ਹੈ।
ਹਾਂਜੀ, ਗੱਲ ਇੱਕ ਹੁੰਦੀ ਹੈ ਭਾਈ ਵੀ ਕਤਾਈ ਡਾਕਟਰ ਰੋਜ਼ ਸਰਜਨ ਕਰਦਾ, ਦਸ ਵੀਹ ਸਰਜਰੀਆਂ ਰੋਜ਼ ਕਰਦਾ ਉਹ, ਠੀਕ ਹੈ ਜੀ, ਕਈ ਸਾਲਾਂ ਤੋਂ ਕਰਦਾ, ਠੀਕ ਹੈ।
ਓਕੇ।
ਹੁਣ ਡਾਕਟਰ ਤਾਂ ਬਚਾਏਗਾ ਹੀ ਨਾ, ਡਾਕਟਰ ਸੋਚ ਸੋਚੇ ਕਿ ਮੇਰਾ ਪੇਸ਼ੈਂਟ ਖਰਾਬ ਹੋ ਜਾਏ ਜਾਂ ਕੁਛ ਹੋ ਜਾਏ। ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ।
ਹੂੰ
ਸਟਾਫ ਇੱਕ ਹੀ ਹਿਸਾਬ ਨਾਲ ਸਰਜਰੀ ਵੀ ਹੋ ਗਿਆ, ਡਾਕਟਰ ਸਰਜਨ ਸਰਜਰੀ ਕਰਕੇ ਚਲ ਗਿਆ, ਮੁੜ ਕੇ ਦੇਖੋ ਇਹ ਟਰੀਟਮੈਂਟ ਛੋੜ ਦੇਣਾ ਡਾਕਟਰ ਆਪਣਾ ਬੇਟਾ ਆਪਣਾ ਉੱਥੇ ਦਾ ਚੌਵੀ ਘੰਟੇ।
ਹੂੰ
ਇਹ ਥੋੜ੍ਹੀ ਪ੍ਰੋਬਲਮ ਗਈ ਨਾ ਡਾਕਟਰ ਸਾਹਿਬ ਨੂੰ, ਉਹਨਾਂ ਨੇ ਇਹਨੂੰ ਰੈਫਰ ਕਰਤਾ।
ਹੂੰ
ਹੁੰਦਾ ਵੀ ਚਲੋ ਜਿੱਥੇ ਵੈਂਟੀਲੇਟਰ ਆ ਸਾਰਾ ਕੁਛ ਉੱਥੇ ਭੇਜ ਦਿਓ।
ਤੁਹਾਡੇ ਕੋਲ ਇੱਥੇ ਕੁਝ ਨਹੀਂ ਹੈਗਾ ਇਸ ਤਰੀਕੇ ਦਾ?
ਨਹੀਂ, ਸਾਡੇ ਕੋਲ ਵੈਂਟੀਲੇਟਰ ਨਹੀਂ ਹੈ।
ਮੇਰਾ ਨਾਮ ਸੰਦੀਪ ਜੋ।
ਦੱਸੋ ਕੀ ਸਾਰੀ ਘਟਨਾ ਵਾਪਰੀ, ਕਿਉਂ,
ਕੀ ਲੱਗਦੀ ਸੀ ਕੁੜੀ ਤੁਹਾਡੀ?
ਕੁੜੀ ਮੇਰੀ ਨੌਂ ਸੀ ਜੀ, ਮੇਰੀ ਬੇਟੀ ਸੀ ਜੀ।
ਕੀ ਗੱਲ ਹੋਈ ਸਾਰੀ?
ਹਾਂਜੀ, ਨੌਂ ਨਹੀਂ ਮੇਰੀ।
ਕੀ ਗੱਲ ਹੋਈ ਸਾਰੀ ਦੱਸੋ।
ਹਾਂਜੀ, ਆਪਾਂ ਨਾ ਤਿੰਨ ਦਿਨ ਪਹਿਲਾਂ ਇੱਥੇ ਦਾਖਲ ਕਰਾਇਆ ਵਾ ਆਪਣੇ ਅਕਾਲ ਹਸਪੀਟਲ, ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਉਣਾ, ਵੀ ਆਪਾਂ ਪੈਸੇ ਖਰਚ ਲਾਂਗੇ ਤੇ ਸਾਡੇ ਵੀ ਧੀ ਜਿਹੜੀ ਆ ਸੌਖੀ ਰਵੇ।
ਕਿੱਥੇ?
ਇਹਨਾਂ ਚਲੋ ਆਪਰੇਸ਼ਨ ਕੀਤਾ ਵਾ, ਠੀਕ ਆ, ਤੇ ਬੱਚਾ ਹੋ ਗਿਆ ਸਾਡਾ ਲੜਕਾ, ਤੇ ਉਹਨੂੰ ਆਪਾਂ ਲੈ ਗਏ ਆ ਆ ਸੁੱਖ ਸਰਬ ਸੁੱਖ, ਤੇ ਉੱਥੇ ਆਪਾਂ ਬਾਅਦ ਚ ਉਹ ਦੋ ਦਿਨ ਉੱਥੇ ਰਿਹਾ ਵਾ। ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਿੱਲੀ ਜੀ ਲੱਗਣ ਦੀ ਰਾਤ ਦੀ, ਤੇ ਉਹਦੇ ਲੱਤਾਂ 'ਚ ਵੀ ਜਾਨ ਹੈ ਨਹੀਂ। ਮੈਂ ਰਾਤ ਦੀ ਕਹਿ ਕੇ ਗਿਆ ਇੱਕ ਵਜੇ, ਬਾਅਦ 'ਚ ਆਪਾਂ ਚੱਲ ਗਏ ਥੋੜਾ, ਤੇ ਮੁੰਡੇ ਨੇ ਪੰਜ ਵਜੇ ਫੋਨ ਕੀਤਾ, ਆਪਾਂ ਪੰਦਰਾਂ ਮਿੰਟਾਂ 'ਚ ਅਹਿਮਦਾਬਾਦੋਂ ਆ ਗਏ। ਤੇ ਮੈਡਮ ਨੂੰ ਮੈਂ ਫੋਨ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਦੇ, ਮੈਂ ਕਿਹਾ ਜਿੱਦਾਂ ਜਾਨ ਮੁੱਕ ਰਹੀ ਹੈ, ਇਹਨੂੰ ਵੇਖੋ ਮਾੜਾ ਜਿਹਾ। ਤੇ ਮੈਂ ਕਿਹਾ ਕੁੜੀ ਢਿੱਲੀ ਏ, ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਨੇ ਮੁੜ ਕੇ ਆਣ ਕੇ ਕੋਈ ਟੀਕਾ ਜਿਹਾ ਸੀ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਘੱਲਤਾ, ਲਾਇਆ ਕਿ ਨਹੀਂ ਲਾਇਆ। ਉਹ ਮੁੜ ਕੇ ਝੱਟ ਹੀ ਏਦਾਂ ਅੰਦਰ ਹੀ ਗਏ ਤੇ ਕੁੜੀ ਤੇ ਸਿਰ ਸੁੱਟ ਕੇ ਬੈਠੀ। ਆਪਾਂ ਦਵਾ ਦਵ ਇਹਨਾਂ ਪੈਰ ਪੂਰ ਝੱਸੇ ਉਹਨੂੰ, ਮੈਂ ਮੈਡਮ ਨੂੰ ਬੁਲਾਇਆ, ਲੱਗੇ ਰਹੇ ਅੱਧਾ ਕੁ ਘੰਟਾ ਦੱਬੜ ਦੁੱਬੜ। ਮੁੜ ਕੇ ਸਰਵ ਸੁੱਖ ਭੇਜਤਾ, ਉਹਨਾਂ ਨੂੰ ਜਵਾਬ ਦੇਤਾ ਵੀ ਕੁੜੀ ਹੈ ਨਹੀਂ ਜੋ। ਕੁੜੀ ਚੰਗੀ ਰਾਤੀ ਚੰਗੀ ਭਲੀ ਆ।
ਤੁਹਾਨੂੰ ਕੀ ਲੱਗਦਾ?
ਹੁਣ ਇਹ ਹਾਂਜੀ, ਇਹਨਾਂ ਨੇ ਹੁਣ ਗਲਤ ਕੰਮ ਕੋ ਕੀਤਾ ਤਾਂ ਹੀ ਆ, ਆਪਾਂ ਤੇ ਨਹੀਂ ਤੇ ਆਪਰੇਸ਼ਨ ਅੱਗੇ ਵੀ ਲੋਕੀ ਕਰਾ।
ਇਹਨਾਂ ਕੋਲ ਗਲਤ ਕੰਮ ਕੀਤਾ।
ਹਾਂਜੀ, ਆਈਆਂ ਨੇ ਸਾਨੂੰ ਇਨਸਾਫ ਮਿਲੇ।
ਫਿਰ ਮੈਂ ਅਸੀਂ ਕੱਲ੍ਹ ਦੇ ਆਏ ਜੀ, ਕੱਲ੍ਹ ਦੇ ਵੇਖਣ ਦੇ ਇਹਨਾਂ ਵੱਲ, ਤੇ ਉਹ ਕੁੜੀ ਦਾ ਜਿਹੜਾ ਸਾਹ ਆ ਨਾ, ਉਹ ਬੜੇ ਔਖੇ ਜਿਹੇ ਆਉਂਦੇ ਨੇ ਤੇ ਜਲ ਜਲਨ ਬੜੀ ਜਿਹੀ ਹੋਈ ਜਾਂਦੀ ਤੇ ਸਾਹ ਨਹੀਂ ਆਉਂਦਾ ਇਹਨੂੰ। ਤੇ ਅਸੀਂ ਰਾਤ ਦੇ ਤੇ ਗਲੂਕੋਜ਼ ਲਾਈ ਜਾਂਦੇ ਤੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਪੇਟ ਇਹਦਾ ਫੁੱਲਦਾ ਜਾਂਦਾ ਤੇ ਬਾਥਰੂਮ ਨਹੀਂ ਆਉਣ ਡਿਆ ਇਹਨੂੰ। ਤੇ ਉਹ ਆਂਦੇ ਨਹੀਂ ਜੀ, ਇਹਨੂੰ ਮਤਲਬ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਹੈ ਇਹਨੂੰ, ਤੇ ਤਾਂ ਕਰਕੇ ਇਹਨੂੰ ਮਤਲਬ ਬਾਹਰ। ਤੇ ਕਦੀ ਕਹਿੰਦੀ ਵੀ ਮੈਨੂੰ ਉਲਟੀਆਂ ਆਉਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ। ਤੇ ਸ- ਸਵੇਰੇ ਮਨੇਰੇ ਚਾਰ ਵਜੇ ਨਾ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਤੇ ਅਸੀਂ ਉਹਨੂੰ ਮਤਲਬ ਮੈਡਮ ਕੁੜੀਆਂ ਰੱਖੀਆਂ ਨੇ ਇਹਨਾਂ ਤੇ, ਮੈਡਮ ਨੂੰ ਉਹਨੂੰ ਕਿਹਾ ਵੀ ਤੁਸੀਂ ਆਪਣੀ ਮੈਡਮ ਨੂੰ ਬੁਲਾਓ, ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਨੇ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਤੇ ਉਹ ਵਿਚਾਰੀ ਸਾਡੀਆਂ ਬਾਹਾਂ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਅੱਗੇ ਅੱਖਾਂ, ਜਦੋਂ ਦੌਰੇ ਪੈਂਦੇ ਤੇ ਹਨੇਰਾ ਅੱਖਾਂ ਅੱਖਾਂ ਅੱਗੇ ਅੱਗੇ ਆਉਂਦਾ ਆ। ਤੇ ਅਸੀਂ ਇਹਨਾਂ ਨੂੰ ਬਥੇਰਾ ਆਖਿਆ ਵੀ ਜੇ ਨਹੀਂ ਤੁਹਾਡੇ ਕੋਲ ਵੱਸ ਹੈਗਾ ਤੇ ਤੁਸੀਂ ਸਾਨੂੰ ਦੱਸ ਦਿਓ, ਅਸੀਂ ਹੋਰ ਕਿਤੇ ਲੈ ਚੱਲਦੇ ਹਾਂ। ਤੇ ਆਂਦੇ ਨਹੀਂ ਜੀ, ਕੋਈ ਗੱਲ ਨਹੀਂ, ਠੀਕ ਹੋ ਜਾਏਗੀ, ਠੀਕ ਹੋ ਜਾਏਗੀ। ਫਿਰ ਇਹਨਾਂ ਦੇ ਮਤਲਬ ਭਾਜੀ ਉਹਨਾਂ ਨੂੰ ਬੁਲਾਇਆ, ਇਹਦੇ ਮੁੰਡੇ ਨੇ ਭਾਜੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਫਿਰ ਇਹਨੂੰ ਕਿਹਾ ਵੀ ਤੁਸੀਂ ਥੱਲੇ ਆਓ ਤੇ ਕੁੜੀ ਨੂੰ ਤੇ ਵੇਖੋ, ਤੇ ਸਾਡੀ ਤੇ ਗੱਲ ਨਹੀਂ ਸੁਣਦੀ। ਤੇ ਇਹਨਾਂ ਕਿਹਾ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਾਨੂੰ ਬਾਹਰ ਕੱਢ ਦਿੱਤਾ। ਤੇ ਕੁੜੀ ਨੂੰ ਪਤਾ ਨਹੀਂ ਟੇਢਾ ਟੂਡਾ ਕਰਕੇ ਤੇ ਇਹਨਾਂ ਪਤਾ ਨਹੀਂ ਟੀਕਾ ਲਾਇਆ, ਹਰੇ ਨੀਂਦ ਵਾਲਾ ਟੀਕਾ ਲਾਤਾ। ਤੇ ਉਹ ਮੁੜ ਕੇ ਹਿੱਲੀ ਜੁਲੀ ਨਹੀਂ ਰਹੀ। ਜਾ ਕੇ ਲੈ ਕਹਿੰਦੀ ਉਹ ਵੇਖ ਲਓ ਤੇ ਇਹਦੇ ਲਾਗੇ ਜਾ ਕੇ ਬੋਲਿਓ ਨਾ। ਬਸ ਸਾਡੇ ਹੁੰਦੇ ਥੋੜੇ ਜਿਹੇ ਦੋ ਕੁ ਟਕੋਰੇ ਲਏ ਉਹਨੇ ਤੇ ਮੁੜ ਕੇ ਹਿੱਲੀ ਜੁਲੀ ਨਹੀਂ।
ਬੱਚੇ ਕਿੰਨੇ ਇਹਦੇ ਪਹਿਲੋਂ?
ਬੱਚਾ ਇੱਕੋ ਹੀ ਹੈ, ਪਹਿਲਾਂ ਪਹਿਲਾ ਹੀ ਆ।
ਇੱਕੋ ਬੱਚਾ, ਪਹਿਲਾ ਹੀ ਬੱਚਾ।
ਅਸੀਂ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਖੇ ਨਹੀਂ ਲੱਗੇ ਸਾਨੂੰ। ਉਹ ਡਾਕਟਰ ਜਿੱਥੇ ਹਸਪੀਟਲ ਖੜਿਆ ਨਾ, ਉਹ ਕਹਿੰਦੇ ਤੁਸੀਂ ਦੋ ਘੰਟੇ ਪਹਿਲਾਂ ਰਹਿ ਆਉਂਦੇ ਤੇ ਫਿਰ ਸ਼ਾਇਦ ਹੋ ਸਕਦਾ।
ਗਲਤੀ ਹੋਈ?
ਗਲਤੀ ਇਹਨਾਂ ਕੋਲ ਹੋਈ। ਅਸੀਂ ਤੇ ਅਸੀਂ ਤੇ ਚਾਰ ਵਜੇ ਤੇ ਰੌਲਾ ਪਾਉਂਦੇ, ਮੈਂ ਤਾਂ ਅਸੀਂ ਦ- ਇੱਥੇ ਹੀ ਆ ਨਾ, ਕੱਲ੍ਹ ਤੇ ਅਸੀਂ ਇੱਥੇ ਆ ਜੀ।
ਕੀ ਗਲਤੀ ਲੱਗਦੀ ਤੁਹਾਨੂੰ ਹੋਈ ਹੋਵੇ?
ਗਲਤੀ ਇਹ ਹੈ ਵੀ ਇਹਨਾਂ ਵੀ ਅਣਗਹਿਲੀ ਨਾਲ ਹੋਇਆ ਵੀ ਇਹਨਾਂ ਇਹ ਆਪ ਉਹ ਜਦੋਂ ਫ- ਬੱਚਿਆਂ ਨੂੰ ਕੁੜੀਆਂ ਨੂੰ ਕਹਿੰਦਾ ਫੋਨ ਕਰੋ ਤੇ ਫੋਨ ਕਰਦੇ ਤੇ ਆਉਂਦੇ ਨਹੀਂ ਟਾਈਮ ਸਿਰ, ਤੇ ਦ- ਅੱਧੇ ਘੰਟੇ ਬਾਅਦ ਆਉਂਦੇ।
ਬੁੱਧਵਾਰ ਦਸ ਵਜੇ ਅਸੀਂ ਇੱਥੇ ਲੈ ਕੇ ਆਏ ਆ। ਬੁਖਾਰ ਚੜਦਾ ਸੀ ਬੱਚੀ ਨੂੰ। ਬੁਖਾਰ ਇਹਨਾਂ ਥੋੜਾ ਜਿਹਾ ਘੱਟ ਕਰਕੇ ਤੇ ਘੱਟ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ। ਆਪਰੇਸ਼ਨ ਕਰਕੇ ਦੋ ਦਿਨ ਹੋ ਗਏ, ਕੁੜੀ ਵਿਲਕਦੀ ਆ, ਥੱਲੇ ਨਹੀਂ ਆਉਣ ਡੇ, ਆਉਣ ਹੀ ਨਹੀਂ ਡਿਆ। ਜੇ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ, ਉਸੇ ਵੇਲੇ ਕੁੜੀ ਸਾਡੀ ਸੌੜ ਪਰਾਲ ਹੋ ਗਈ ਆ। ਉਸੇ ਵੇਲੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਮੇਰੀ ਬੱਚੀ ਨੂੰ।
ਤੁਹਾਡੀ ਕੀ ਲੱਗਦੀ ਸੀ?
ਹਾਂਜੀ, ਮੇਰੀ ਨੂੰਹ ਸੀ।
ਕਿੰਨੀ ਉਮਰ ਸੀ ਇਹਦੀ?
ਉਹ ਚੌਵੀ ਸਾਲ ਦੀ ਸੀ।
ਨਾਂ ਕੀ ਇਹਦਾ?
ਰਾ- ਰਾਜੀ।
ਕਾਹਦਾ ਆਪਰੇਸ਼ਨ ਕਾਹਦਾ ਹੋਇਆ ਸੀ?
ਬੱਚੇ ਦਾ ਪ੍ਰੈਗਨੈਂਟ ਸੀ, ਬੱਚਾ ਹੋਇਆ ਵਾ ਛੋਟਾ ਜਿਹਾ।